ਇਹਨਾਂ ਦੀ ਜਿਹੜਾ ਮੂਸੇ ਵਾਲੇ ਕੁੱਤੇ 'ਚ ਗਾਣਾ ਆਇਆ ਜੀ, ਉਹਦਾ ਗਾਂਹ ਬੱਚਾ, ਉਹਦੇ ਬੱਚੇ ਨੇ ਜੀ ਇਹ।
ਕਦੋਂ ਦੀ ਗੱਲ ਕਰਦੇ ਗਾਣੇ ਦੀ?
ਜਿਹੜਾ ਮੂਸੇ ਵਾਲੇ ਕੁੱਤੇ 'ਚ ਨਹੀਂ ਆਇਆ ਸੀਗਾ ਬੰਬੀਹਾ ਬੋਲੇ 'ਚ ਜੀ, ਹਨਾ ਜੀ, ਉਹਦੇ ਜਿਹੜਾ ਕੁੱਤਾ ਆਇਆ ਸੀਗਾ ਜੀ, ਜੋੜਾ ਆਇਆ ਸੀਗਾ, ਉਹ ਕੁੱਤਾ ਸੀਗਾ ਜੀ, ਉਹਦੇ ਬੱਚੇ ਦੇ ਗਾਂਹ ਬੱਚੇ ਨੇ ਜੀ ਇਹ।
ਅੱਛਾ। ਅੱਛਾ, ਓਕੇ, ਠੀਕ ਹੈ।
ਹਾਂਜੀ।
ਡਾਈਟ ਇਹਨੂੰ ਦੇ ਰਹੇ ਹਾਂ ਜੀ, ਐਗ, ਦਹੀਂ ਦੇ ਰਹੇ ਹਾਂਗੇ, ਚਿਕਨ ਵੀ ਦੇ ਰਹੇ ਹਾਂਗੇ ਜੀ, ਔਰ ਫੀਡ ਚੱਲ ਰਹੀ ਹੈ ਰਾਇਲ ਕੈਨਨ ਦੀ।
ਕਿੰਨੀ ਮਾਤਰਾ ਵਿੱਚ ਦੇ ਰਹੇ ਹੋ?
ਮਾਤਰਾ ਜੀ ਭਰ, ਮਤਲਬ ਇਹਨਾਂ ਦਾ ਭਾਂਡਾ ਭਰ ਦਿੰਦੇ ਆ ਕਿ ਜਿਵੇਂ ਹੁਣ ਤੁਹਾਨੂੰ ਅੰਦਰ ਮੈਂ ਕੱਢਣ ਹੀ ਲੱਗਿਆ ਸੀਗਾ, ਇਕੱਠੇ ਹੀ ਖਾਂਦੇ ਨੇ ਜੀ।
ਪਰ ਇਕੱਠੀ ਖਾਂਦੇ ਨੇ? ਤੁਸੀਂ ਦੇਖੋ ਰੌਟਵਾਈਲਰ ਵੀ ਤੁਹਾਨੂੰ।
ਚੰਗੀ ਲਾਈਨ ਦਾ ਬੱਚਾ ਜੀ।
ਹਾਂਜੀ, ਇਹ ਕਿੰਨੇ ਦਿਨਾਂ ਦਾ ਹੋ ਗਿਆ ਜੀ?
ਇਹਦਾ ਗ੍ਰੈਂਡਫਾਦਰ ਜਰਮਨ ਤੋਂ ਇੰਪੋਰਟ ਹੈ ਜੀ, ਐਵਰੌਨ ਦਾ ਗ੍ਰੈਂਡ ਪਾਪਾ ਜੀ।
ਕਿੰਨੇ ਦਿਨਾਂ ਦਾ ਹੋ ਗਿਆ ਜੀ ਇਹ?
ਇਹ ਹੁਣ ਜੀ 50-55 ਦਿਨ ਦਾ, ਵਿਦਆਊਟ ਕੇਸੀ ਦੇ ਰਹੇ ਹਾਂ ਜੀ।
ਇਹ ਵਿਦਆਊਟ ਕੇਸ ਹੈ।
ਵਿਦਆਊਟ ਕੇਸੀ।
ਇਹਦੀ ਕੀ ਡਿਮਾਂਡ ਹੈ?
25,000 ਜੀ।
25,000।
ਹਾਂ,
ਕਰਦੇ ਆਪਾਂ ਗੱਲਬਾਤ, ਸਰਦਾਰ ਸਾਹਿਬ ਖੜੇ ਨੇ ਇਹਨਾਂ ਕੋਲੇ ਨਾ ਬੱਚੇ ਦੇਖੋ ਤੁਸੀਂ, ਅੱਜ ਮੈਂ ਤੁਹਾਨੂੰ ਪੂਰੇ ਹੈਲਦੀ ਬੱਚੇ ਦਿਖਾ ਰਿਹਾ। ਪਹਿਲਾਂ ਜਿਵੇਂ ਹਸਕੀ ਦੇ ਸੀਗੇ, ਆਹ ਦੇਖੋ ਤੁਸੀਂ ਪੂਰਾ ਘੁਮਾ ਕੇ ਦਿਖਾ ਵੀਰੇ, ਇੱਕ ਹੱਥ ਤੇ ਚੱਕੇ ਆਹ ਦੇਖੋ ਬਾਈ ਕਹਿੰਦੇ ਇੱਕ ਹੱਥ ਤੇ ਚੱਕੇ ਨਹੀਂ ਜਾਂਦੇ ਬੱਚੇ।
50-55 ਦਿਨ ਦੇ ਬੱਚੇ ਓਨਲੀ ਜੀ। ਹਾਂ, ਚੱਕੇ ਨਹੀਂ ਜਾਂਦੇ ਜੀ ਇੱਕ ਹੱਥ ਤੋਂ।
ਦੇਖੋ ਤੁਸੀਂ ਪੂਰੇ ਐਨ ਵਧੀਆ ਪਲੇ ਹੋਏ ਨੇ।
ਹਾਂ, ਜੇ ਕੋਈ ਇੱਕ ਹੱਥ ਤੇ ਚੱਕ ਲਿਆ ਆਪਾਂ ਇਹ ਕਹਿ ਦਾਂਗੇ ਵੀ ਲੈ ਜਾਓ ਭਾਈ, ਫ੍ਰੀ ਲੈ।
ਏਜ ਕਿੰਨੀ ਹੋ ਗਈ ਜੀ ਇਹਨਾਂ ਦੀ?
ਇਹ 50-55 ਦਿਨ ਦੇ ਨੇ ਜੀ।
50-55 ਦਿਨ ਦੇ ਨੇ।
ਪੇਰੈਂਟਸ KCI ਨੇ, ਦੋਨੋਂ ਪੇਰੈਂਟਸ ਇੰਪੋਰਟ ਦੇ ਬੱਚੇ ਆ ਡਾਇਰੈਕਟ।
ਬਲੱਡ ਲਾਈਨ ਕਿਹੜੀ ਹੈ ਜੀ?
ਬਲੱਡ ਲਾਈਨ ਮੈਨੂੰ ਇਹਨਾਂ ਦੀ ਨੌਲੇਜ ਘੱਟ ਹੈ, ਬਟ ਮਨੀ ਭਰਾੜ ਆਪਣਾ ਭਰਾ ਪਟਿਆਲੇ ਤੋਂ, ਉਹਦੇ ਕੋਲ ਆ ਜੀ ਬੱਚਾ।
ਓਕੇ ਓਕੇ, ਲਓ ਜੀ ਬਹੁਤ ਵਧੀਆ। ਤੁਸੀਂ ਦੇਖੋ ਯਾਰ, ਇਹਦਾ ਕਹਿਣ ਨੂੰ ਜੀ ਕਰਦਾ ਨਾ, ਵਧੀਆ ਬੱਚੇ ਨੇ, ਪੂਰੇ ਹੈਲਦੀ ਨੇ, ਸਾਫ ਸੁਥਰੇ ਨੇ। ਦੇਖੋ ਇੱਥੋਂ ਪਤਾ ਲੱਗ ਜਾਂਦਾ ਨਾ ਬੱਚੇ ਦਾ, ਪੂਰੇ ਹੈਲਦੀ ਆ।
ਹਾਂ,
ਤੇ ਕੀ ਡਾਈਟ ਦੇ ਰਹੇ ਹੁਣ ਆਪਾਂ ਇਹਨੂੰ?
ਡਾਈਟ ਇਹਨੂੰ ਦੇ ਰਹੇ ਹਾਂ ਜੀ, ਐਗ, ਦਹੀਂ ਦੇ ਰਹੇ ਹਾਂਗੇ, ਚਿਕਨ ਵੀ ਦੇ ਰਹੇ ਹਾਂਗੇ ਜੀ, ਔਰ ਫੀਡ ਚੱਲ ਰਹੀ ਹੈ ਰਾਇਲ ਕੈਨਨ ਦੀ।
ਕਿੰਨੀ ਮਾਤਰਾ ਵਿੱਚ ਦੇ ਰਹੇ ਹੋ?
ਮਾਤਰਾ ਜੀ ਭਰ, ਮਤਲਬ ਇਹਨਾਂ ਦਾ ਭਾਂਡਾ ਭਰ ਦਿੰਦੇ ਆ ਕਿ ਜਿਵੇਂ ਹੁਣ ਤੁਹਾਨੂੰ ਅੰਦਰ ਮੈਂ ਕੱਢਣ ਹੀ ਲੱਗਿਆ ਸੀਗਾ, ਇਕੱਠੇ ਹੀ ਖਾਂਦੇ ਨੇ ਜੀ।
ਪਰ ਇਕੱਠੀ ਖਾਂਦੇ ਨੇ? ਠੀਕ ਹੈ, ਇੱਕ ਬੋਲ ਦੇ ਵਿੱਚ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਮੇਲ ਦਾ ਕੀ ਪ੍ਰਾਈਸ ਹੈ?
ਮੇਲ ਤਾਂ ਚਲੇ ਗਏ ਜੀ ਸਾਰੇ, ਫੀਮੇਲ ਨੇ, ਫੀਮੇਲ ਓਨਲੀ, ਚਾਰੇ ਫੀਮੇਲ।
ਸਾਰੀ ਫੀਮੇਲ ਆ ਰਹੀ ਇਹਨਾਂ ਦੀ ਕੀ ਡਿਮਾਂਡ ਹੈ?
ਇਹ ਦੇ ਦਾਂਗੇ ਜੀ 15,000 ਦੇ।
15,000 ਦੀ।
ਹਾਂ, ਕਰ ਦਾਂਗੇ ਜੀ ਤੁਹਾਡੇ ਮਾਨਦਾਨ ਨੂੰ।
ਡਿਸਕਾਊਂਟ ਹੋਊ ਥੋੜਾ ਮੋਟਾ? ਠੀਕ ਹੈ ਜੀ। ਦੇਖੋ ਬੱਚੇ ਚੈੱਕ ਕਰ ਲਓ, ਦੂਜੇ ਵੀ ਇੱਕ ਅੱਧਾ ਹੋਰ ਦਿਖਾਓ ਬੱਚਾ। ਆਹ ਚੱਕ ਲਓ ਇੱਕ, ਆਹ ਚੱਕ ਲਓ, ਆਹ ਦੇਖੋ ਪੂਰੇ ਵਧੀਆ ਪਲੇ ਹੋਏ ਨੇ ਬਾਈ, ਹੈਲਦੀ ਬੱਚੇ ਨੇ ਪੂਰੇ। ਠੀਕ ਹੈ ਜੀ। ਖਾਣਾ ਪਾਣਾ ਆਪਦਾ ਆਪ ਖਾਂਦੇ ਨੇ, ਤੁਸੀਂ ਦੇਖ ਹੀ ਸਕਦੇ ਹੋ। ਇਹਨਾਂ ਦੇ ਲਮਕਣ ਤੋਂ ਹੀ ਪਤਾ ਲੱਗ ਜਾਂਦਾ ਵੀ ਵਧੀਆ ਹੈਲਦੀ ਨੇ, ਭਾਰੀ ਨੇ ਬੱਚੇ। ਆ ਦੇਖੋ। ਤੇ ਹੋਰ ਕੋਈ ਬਰੀਡ ਹੈਗੀ ਆਪਣੇ ਕੋਲ?
ਰੌਟਵਾਈਲਰ ਜੀ।
ਦਿਖਾਈਓ ਬੱਚਾ। ਹੈਲੋ, ਰੌਟਵੀਲਰ ਦੀ ਬਹੁਤ ਡਿਮਾਂਡ ਹੁੰਦੀ ਆ, ਤੁਸੀਂ ਦੇਖੋ ਰੌਟਵੀਲਰ ਵੀ ਤੁਹਾਨੂੰ।
ਚੰਗੀ ਲਾਈਨ ਦਾ ਬੱਚਾ ਜੀ।
ਹਾਂਜੀ, ਇਹ ਕਿੰਨੇ ਦਿਨਾਂ ਦਾ ਹੋ ਗਿਆ ਜੀ?
ਇਹਦਾ ਗ੍ਰੈਂਡਫਾਦਰ ਜਰਮਨ ਤੋਂ ਇੰਪੋਰਟ ਹੈ ਜੀ, ਐਵਰੌਨ ਦਾ ਗ੍ਰੈਂਡ ਪਾਪਾ ਜੀ।
ਕਿੰਨੇ ਦਿਨਾਂ ਦਾ ਹੋ ਗਿਆ ਜੀ ਇਹ?
ਇਹ ਹੁਣ ਜੀ 50-55 ਦਿਨ ਦਾ, ਵਿਦਆਊਟ ਕੇਸੀ ਦੇ ਰਹੇ ਹਾਂ ਜੀ।
ਇਹ ਵਿਦਆਊਟ ਕੇਸ ਹੈ।
ਵਿਦਆਊਟ ਕੇਸੀ।
ਇਹਦੀ ਕੀ ਡਿਮਾਂਡ ਹੈ?
25,000 ਜੀ।
25,000।
ਹਾਂ,
ਆਹ ਦੇਖੋ ਬਾਈ ਰੌਟਵੀਲਰ, ਇਹਨਾਂ ਕੋਲੇ ਕੁਆਲਿਟੀ ਟੌਪ ਦੀ ਹੁੰਦੀ ਆ। ਤੁਸੀਂ ਪਹਿਲਾਂ ਵੀ ਇਹਨਾਂ ਦੇ ਬੱਚੇ ਦੇਖੇ ਆਪਣੇ ਵੀਡੀਓ ਦੇ ਵਿੱਚ ਹਨਾ, ਤੇ ਦੁਬਾਰੇ ਚੈੱਕ ਕਰ ਲਓ ਤੁਸੀਂ। ਦੇਖੋ ਬਹੁਤ ਵਧੀਆ ਪਲੇ ਹੋਏ ਹੈਗੇ ਰੌਟਵੀਲਰ ਦੇ। ਇਹਨਾਂ ਕੋਲੇ ਆਮ ਬੱਚੇ ਮਿਲਦੇ ਰਹਿੰਦੇ ਨੇ, ਵਧੀਆ ਕੁਆਲਿਟੀ ਇਹਨਾਂ ਰੱਖੀ ਹੈ।
ਹੈਡ ਫੇਸ ਕੁਆਲਿਟੀ ਐਨ ਪੂਰੀ ਇੱਕ ਨੰਬਰ ਚ ਹੈ ਜੀ।
ਤੇ ਕਿਸੇ ਨੂੰ ਵੀ ਜ਼ਰੂਰਤ ਆ, ਬਾਈ ਦਾ ਨੰਬਰ ਮੈਂ ਤੁਹਾਨੂੰ ਦਿੰਦਾ। ਹਾਂਜੀ, ਉਹ ਆਪਣਾ ਮੋਬਾਈਲ ਨੰਬਰ ਬੋਲਿਓ।
62840 69484, 62840 69484।
ਰਿਪੀਟ ਕਰ ਦਿਓ ਜੀ।
62840 69484, ਇਹ ਮੋਬਾਈਲ ਨੰਬਰ ਆ, ਸਿਟੀ ਸੰਗਰੂਰ ਆਪਣੀ।
ਠੀਕ ਆ ਜੀ। ਕਿਸੇ ਨੂੰ ਵੀ ਜ਼ਰੂਰਤ ਹੈ ਤੇ ਆਹ ਦੇਖੋ, ਇਹਨਾਂ ਕੋਲੇ ਪਹਿਲਾਂ ਤੁਹਾਨੂੰ ਦਿਖਾਈ ਦੇ ਗੋਲਡਨ ਰਿਟਰੀਵਰ ਹੈਗਾ, ਇਹ ਹੈਗਾ ਆਪਣਾ ਰੋਟਵਾਈਲਰ। ਲੋਕੇਸ਼ਨ ਆਪਣੀ ਕਿੱਥੇ ਹੈ ਜੀ?
ਸੰਗਰੂਰ ਜੀ।
ਸੰਗਰੂਰ ਜੀ।
ਖਾਸ।
ਹਾਂਜੀ, ਜਦੋਂ ਵੀ ਜ਼ਰੂਰਤ ਆ ਵੀਡੀਓ ਤੋਂ ਨੰਬਰ ਲੈ ਕੇ ਕਾਲ ਕਰੋ ਤੇ ਬੱਚੇ ਤੁਸੀਂ ਪਰਚੇਜ ਕਰ ਸਕਦੇ ਹੋ। ਡਿਲੀਵਰੀ ਕਰ ਦੋਗੇ ਜੀ?
ਕਰ ਦਾਂਗੇ ਸਰ, ਕਰ ਆਲ ਓਵਰ ਇੰਡੀਆ।
ਠੀਕ ਹੈ ਜੀ, ਡਿਲੀਵਰੀ ਕਰ ਦੇਣਗੇ, ਉਹਦਾ ਚਾਰਜ ਐਕਸਟਰਾ ਹੋਊਗਾ ਜੀ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
Thank you sir, thank you so much.
Okay. ਹਾਂਜੀ ਵੀਰ ਜੀ, ਕੀ ਹਾਲ ਚਾਲ ਨੇ?
ਜੀ ਵਧੀਆ ਜੀ।
ਕਿੱਥੋਂ ਆਏ ਜੀ ਆਪਾਂ?
ਆਪਾਂ ਤਲਵੰਡੀ ਸਾਬੋ ਤੋਂ।
ਤਲਵੰਡੀ ਸਾਬੋ ਤੋਂ, ਬੜੀ ਦੂਰੋਂ ਭੱਜ ਕੇ ਆਏ ਹੋ।
ਹਾਂਜੀ ਹਾਂਜੀ, ਆਪਾਂ ਹਰ ਵਾਰੀ ਆਈਦਾ ਜੀ ਇੱਥੇ ਭਿੱਖੀ।
ਕਿਹੜਾ ਕੈਨਲ ਆਪਣਾ?
ਆਪਣੇ ਪੈਟ ਸ਼ਾਪ ਆ ਜੀ, brother pet shop.
Pet shop, brother pet shop.
ਹਾਂਜੀ ਹਾਂਜੀ ਹਾਂਜੀ।
ਤੇ ਕਿਹੜੀ ਬਰੀਡ ਦੇ ਬੱਚੇ ਲੈ ਕੇ ਆਏ ਅੱਜ?
ਇਹ ਆਪਣੇ ਕੋਲ ਜੀ ਇੱਕ ਬੱਚਾ ਤਾਂ ਪੱਗ ਦਾ ਜੀ, ਤਿੰਨ ਬੱਚੇ ਲੈਬਰਾਡੋਰ ਦੇ ਆ, ਇੱਕ ਟਵਾਈ ਕਲਚਰ ਹੈ ਜੀ।
ਓਕੇ, ਠੀਕ ਹੈ। ਇਹਦੀ ਏਜ ਦੱਸੋ ਕਿੰਨੀ ਹੈ?
ਇਹਨਾਂ ਦੀ ਏਜ ਬਸ 1 ਮੰਥ ਦੀ ਹੈ ਜੀ ਸਾਰੇ।
1 ਮੰਥ ਦੀ ਸਾਰੀ।
ਹਾਂਜੀ ਹਾਂਜੀ ਹਾਂਜੀ।
ਕੀ ਡਿਮਾਂਡ ਹੈ ਇਹਦੀ ਲੈਬਰੇ ਦੀ?
ਲੈਬਰੇ ਦੀ 7500 ਮੇਲ ਹੈ ਜੀ, 6500 ਫੀਮੇਲ ਹੈ ਜੀ।
ਓਕੇ, ਕਿਹੜੀ ਬਲੱਡ ਲਾਈਨ ਹੈ ਇਹਦੀ?
ਇਹ ਮਤਲਬ ਕਿ ਆਪਣੇ ਘਰ ਦੀ ਬਰੀਡ ਹੀ ਹੈ ਜੀ।
ਘਰ ਦੀ ਬਰੀਡ ਹੈ।
ਹਾਂਜੀ ਹਾਂਜੀ।
ਠੀਕ ਆ। ਇਹ ਬਲੈਕ?
ਇਹ ਬਲੈਕ ਟਵਾਈ ਕਲਚਰ ਹੈ ਜੀ, ਇਹਦਾ ਸਟੱਡ ਆਪਣੇ ਕੋਲ ਜੀ।
ਓਕੇ ਓਕੇ ਓਕੇ।
ਆਪਾਂ ਪਿਛਲੇ ਵਾਰ ਸ਼ੋਅ 'ਚ ਵੀ ਪਾਇਆ ਸੀਗਾ ਇੱਥੇ, ਤੇ ਇਹ ਵੀ ਘਰ ਦੀ ਬਰੀਡਿੰਗ, ਆਪਾਂ ਸਟੱਡ ਦੇ ਬੱਚੇ ਚੱਕੇ ਜੀ।
ਇਹਦੀ ਕੀ ਡਿਮਾਂਡ ਆ?
ਇਹਦੀ 8500 ਰੁਪਏ।
ਇਹਦੀ 8500 ਰੁਪਿਆ।
ਹਾਂਜੀ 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 ਹਾਂਜੀ।
ਤੇ ਉਹ ਵਾਲਾ, ਉਹ ਵੀ ਲੈਬਰੇ ਆ? ਉਹਦੀ ਕੀ ਡਿਮਾਂਡ ਆ?
ਜਿਹੜਾ ਉਹ ਫੀਮੇਲ ਹੈ ਜੀ, ਉਹ ਤਾਂ 6500 ਦੀ, ਮੇਲ 7500 ਦਾ।
ਹਾਂਜੀ, ਫੀਮੇਲ 6500 ਦੀ ਆ, ਮੇਲ 7500 ਦਾ।
ਮੇਲ 75। ਹਾਂਜੀ ਹਾਂਜੀ।
ਮੋਬਾਈਲ ਨੰਬਰ ਦਿਓ।
98784 ਜੀ, 73460 ਜੀ।
ਇੱਕ ਵਾਰੀ ਰਿਪੀਟ ਕਰ ਦਿਓ।
98784 73460 ਜੀ। ਬਠਿੰਡਾ, ਮਾਨਸਾ, ਸਰਦੂਲਗੜ੍ਹ, ਤਿੰਨ ਤਿੰਨ ਜ਼ਿਲ੍ਹਿਆਂ 'ਚ ਆਪਾਂ ਫ੍ਰੀ ਡਿਲੀਵਰੀ ਕਰ ਦਾਂਗੇ ਜੀ।
ਓਕੇ ਜੀ, ਓਕੇ। ਹਾਂਜੀ, ਧੰਨਵਾਦ ਜੀ। ਕਿਸੇ ਨੂੰ ਜ਼ਰੂਰਤ ਆ ਬਾਈ ਦਾ ਵੀਡੀਓ ਤੋਂ ਨੰਬਰ ਲੈ ਕੇ ਮਾਰੋ ਕਾਲ, ਕਿਸੇ ਨੂੰ ਵੀ ਕੋਈ ਜਾਣਕਾਰੀ ਲੈਣੀ ਆ ਤਾਂ ਲੈ ਸਕਦੇ ਹੋ। ਠੀਕ ਹੈ ਜੀ ਵੀਰੇ, ਧੰਨਵਾਦ। ਆ ਜਾਓ। ਹਾਂ ਵੀਰੇ, ਕੀ ਹਾਲ ਚਾਲ ਹੈ?
ਵਧੀਆ ਵੀਰੇ, ਤੁਸੀਂ ਦੱਸੋ ਜੀ।
ਚੜ੍ਹਦੀ ਕਲਾ। ਕਿੱਥੋਂ ਆਏ ਆਪਾਂ?
ਮਲੋਟ ਤੋਂ ਜੀ।
ਅੱਛਾ, ਕਿਹੜੀ ਕਿਹੜੀ ਬਰੀਡ ਦੇ ਬੱਚੇ ਲੈ ਕੇ ਆਏ ਆਪਾਂ ਜੀ?
ਹਾਂਜੀ। ਆਪਣੇ ਕੋਲ ਪੱਗ ਹੈ ਜੀ, ਪਾਰਟੀ ਪੌਮ ਹੈ ਜੀ, ਆ ਅਲੀਸ਼ੇਸ਼ਨ ਆ, dobermann ਹੈ ਜੀ।
ਅੱਛਾ, dobermann ਕਿੰਨੀ ਏਜ ਦਾ ਇਹ?
ਇਹ 45 45 ਦਿਨਾਂ ਦੇ ਬੱਚੇ ਜੀ।
45 45 ਦਿਨਾਂ ਦੀ। ਇੱਕੋ ਹੀ ਮਦਰ ਦੇ ਨੇ?
ਹਾਂਜੀ, ਇੱਕੋ ਮਦਰ ਦੇ ਬੱਚੇ ਨੇ।
ਕਿਹੜੀ ਲਾਈਨ ਇਹਨਾਂ ਦੀ?
ਇਹਨਾਂ ਦੀ ਜਿਹੜਾ ਮੂਸੇ ਵਾਲੇ ਕੁੱਤੇ ਤੇ ਗਾਣਾ ਆਇਆ ਜੀ, ਉਹਦਾ ਗਾਂ ਬੱਚਾ, ਉਹਦੇ ਬੱਚੇ ਨੇ ਜੀ ਇਹ।
ਕਦੋਂ ਦੀ ਗੱਲ ਕਰਦੇ ਹੋ ਗਾਣੇ ਦੀ?
ਜਿਹੜਾ ਮੂਸੇ ਵਾਲੇ ਕੁੱਤੇ 'ਚ ਨਹੀਂ ਆਇਆ ਸੀਗਾ ਬੰਬੀਹਾ ਬੋਲੇ 'ਚ ਜੀ, ਹਨਾ ਜੀ, ਉਹਦੇ ਜਿਹੜਾ ਕੁੱਤਾ ਆਇਆ ਸੀਗਾ ਜੀ, ਜੋੜਾ ਆਇਆ ਸੀਗਾ, ਉਹ ਕੁੱਤਾ ਸੀਗਾ ਜੀ, ਉਹਦੇ ਬੱਚੇ ਦੇ ਗਾਂ ਬੱਚੇ ਨੇ ਜੀ ਇਹ।
ਅੱਛਾ ਅੱਛਾ, ਓਕੇ, ਠੀਕ ਹੈ।
ਹਾਂਜੀ
ਉਹ ਬਲੱਡ ਲਾਈਨ ਇਹਨਾਂ ਦੀ ਉਹ ਹੈ।
ਹਾਂਜੀ ਹਾਂਜੀ।
ਤੇ ਦਿਖਾਈ ਨੂੰ ਇੱਕ ਵਾਰੀ ਘੁਮਾ ਕੇ ਦਿਖਾਈ ਮਾੜਾ ਜਿਹਾ।
ਇਹ 6 ਬੱਚੇ ਸੀਗੇ ਜੀ।
ਆਹ ਦੇਖੋ।
ਆ ਟੇਲਾਂ ਕੱਟਣ ਵਾਲੀਆਂ ਜੀ, ਟੇਲਾਂ ਨਹੀਂ ਕੱਟੀਆਂ, ਬੱਚੇ ਕਿਸੇ ਦੇ ਘਰੇ ਸੀਗੇ ਜੀ ਤੇ ਉਦੋਂ ਉਹਨਾਂ ਨੇ ਕੱਟੀਆਂ ਨਹੀਂ, ਅਣਜਾਣ ਬੰਦੇ ਸੀ ਜਿਨ੍ਹਾਂ ਤੋਂ ਬੱਚੇ ਲਏ ਆਪਾਂ।
ਓਕੇ, ਠੀਕ ਹੈ। ਓਕੇ ਓਕੇ ਓਕੇ।
ਹਾਂਜੀ।
ਕੀ ਡਿਮਾਂਡ ਕਰਦੇ ਜੀ ਆਪਾਂ?
ਇਹ ਡਿਮਾਂਡ ਆਪਾਂ ਇਹਨਾਂ ਤੋਂ 8500 ਕਰ ਦੇਂਗੇ ਇੱਕ ਫੀਮੇਲ ਦੀ।
ਓਕੇ, ਦੋਨੇ ਫੀਮੇਲ ਨੇ?
ਹਾਂਜੀ ਹਾਂਜੀ, ਦੋਨੇ ਫੀਮੇਲ ਨੇ।
ਮੇਲ ਨਹੀਂ ਹੈਗਾ?
6 ਬੱਚੇ ਸੀਗੇ ਜੀ, 2 ਮੇਲ 4 ਫੀਮੇਲਾਂ, 2 ਜੋੜੇ ਵਿਕ ਗਏ ਜੀ, 2 ਫੀਮੇਲ ਰਹਿ ਗਈਆਂ।
ਠੀਕ ਆ। ਉਹ ਵਾਲਾ ਕਿਹੜਾ ਦਿਖਾਇਓ।
ਇਹ ਅਲੀਸ਼ੇਸ਼ਨ ਹੈ ਜੀ।
ਇਹ ਬਰੀਡਾਂ ਜੀ, ਇਹ ਬਰੀਡ ਅੱਜ ਕੱਲ੍ਹ ਬਹੁਤ ਘਟ ਗਈ ਹੈ ਜੀ।
ਅੱਛਾ ਜੀ।
ਹਨਾ, ਲੋਕੀ ਮਿਕਸ ਕਰਾਈ ਜਾਂਦੇ ਇਹਦਾ ਜਰਮਨ ਨਾਲ ਹੀ।
ਓਕੇ।
ਹਨਾ, ਇਹ ਅੱਜ ਕੱਲ੍ਹ ਆਪਾਂ ਨੂੰ ਬਹੁਤ ਘੱਟ ਰੇਅਰ ਹੈ ਜਿੱਥੇ ਵਿਕੂਗੀ ਇਹ ਬਰੀਡ।
ਇਹ ਪਿਓਰ ਹੈ? ਇਹ ਪਿਓਰ ਹੈ ਜਮਾ?
ਹਾਂਜੀ, ਜਮਾਂ ਪਿਓਰ ਹੈ 101।
ਪਿਓਰ ਦੀ ਤੁਹਾਡੀ ਗਾਰੰਟੀ ਹੈ?
ਹਾਂਜੀ, ਇਹ ਆਪਣੇ ਕੋਲ 16 ਸਾਲ 16 ਨਹੀਂ, ਪਹਿਲੋਂ ਜਿਹੜੇ ਇਹਨਾਂ ਦੇ ਬੱਚੇ ਸੀਗੇ ਜੀ, ਉਹ 16 ਸਾਲ ਤੋਂ ਕੁੱਤੇ ਰੱਖਦੇ ਹੋਣੇ, ਇਹੀ ਸੀਗੇ ਜੀ।
ਓਕੇ।
ਹਨਾ, ਆਪਣੇ ਰਿਸ਼ਤੇਦਾਰ ਇਹ ਘੋੜੀਆਂ ਦਾ ਕੰਮ ਕਰਦੇ ਜੀ ਇੱਧਰ।
ਓਕੇ।
ਠੀਕ ਹੈ, ਕੋਟਕਪੂਰੇ ਵਾਲੀ ਸਾਈਡ।
ਇਹਦੀ ਕਿੰਨੀ ਏਜ ਹੋ ਗਈ?
ਇਹਨਾਂ ਦੀ ਅਜੇ ਇਹਦੀ ਵੀ 45 ਕੁ ਦੇਣੀ ਹੈ ਜੀ ਅਜੇ।
45 ਦਿਨ ਦੀ ਹੈ ਇਹ।
ਹਾਂਜੀ।
ਇਹਨਾਂ ਦੀ ਵੈਕਸੀਨ ਹੋ ਗਈ?
ਜਾਂ ਨਹੀਂ, ਵੈਕਸੀਨ ਅਜੇ 50 ਦਿਨ ਤੋਂ ਪਲੱਸ ਲੱਗਦੀ ਹੈ ਜੀ।
ਓਕੇ, ਠੀਕ ਹੈ।
ਹਾਂਜੀ।
ਇਹਦੀ ਕੀ ਡਿਮਾਂਡ ਹੈ?
ਇਹ ਵੈਸੇ ਤਾਂ ਸੇਲ ਕਰਨੀ ਨਹੀਂ ਗੀ ਹਨਾ, ਜੇ ਵੀ ਤਾਂ ਕਰਨੀ ਪਈ ਜੇ ਆਪਾਂ 12,000 ਦੀ ਫੀਮੇਲ ਸੇਲ ਕਰਾਂਗੇ।
ਅੱਛਾ। ਹਾਂ,
ਹਾਂਜੀ,
ਤੇ ਫਿਰ ਕਰ ਦੋਗੇ? ਕਿੰਨੇ ਕੁ ਦੀ ਕਰੋਗੇ ਸੇਲ?
12,000 ਦੀ ਕਰ ਦਾਂਗੇ।
12,000 ਦੀ ਸੇਲ ਕਰ ਦੋਗੇ।
ਹਾਂਜੀ, ਕਿਉਂਕਿ ਇਹ ਬਰੀਡ ਬਹੁਤ ਘੱਟ ਗਈ ਆਪਣੇ, ਬਹੁਤ ਰੇਅਰ ਹੈ ਵੇਖਣ ਨੂੰ।
ਓਕੇ, ਹੋਰ ਕਿਹੜੇ ਬਰੀਡ ਲੈ ਕੇ ਆਏਂਗੇ?
ਹੁਣ ਆਪਾਂ ਪੱਗ ਲੈ ਕੇ ਆਏ, ਪੱਗ ਦੇ ਬੱਚੇ ਜੇ।
ਕਿੰਨੀ ਏਜ ਹੈ ਪੱਗ ਦੀ?
ਪੱਗ ਦੇ ਹੀ 35 35 ਦਿਨਾਂ ਦੇ ਬੱਚੇ।
ਦਿਖਾਇਓ ਮਾੜਾ ਜਿਹਾ।
ਹਾਂਜੀ।
ਅੱਛਾ, ਇਹ ਕਿੰਨੇ?
ਆਹ ਕਿਹੜੀ ਬਰੀਡ ਹੈ ਬਾਈ ਜੀ?
ਇਹ dobermann.
ਇੱਕ ਮਿੰਟ, ਇਹ 35 ਦਿਨ ਦੇ ਹੋ ਗਏ?
ਹਾਂਜੀ, ਇਹ 35 ਦਿਨਾਂ ਦੇ ਹੋ ਗਏ।
ਮੇਲ ਫੀਮੇਲ ਕੀ ਨੇ?
ਇਹ ਮੇਲ ਹੈ ਤੇ ਇੱਕ ਦੋ ਫੀਮੇਲ ਹੈ, ਇੱਕ ਮੇਲ ਹੈ ਜੀ।
ਇੱਕ ਮੇਲ ਹੈ। ਇਹਦੀ ਕੀ ਡਿਮਾਂਡ ਹੈ?
ਇਹ ਫੀਮੇਲ ਦੇ ਦਾਂਗੇ 5500 ਦੀ ਤੇ ਮੇਲ ਦੇ ਦਾਂਗੇ ਆਪਾਂ 8000 ਦੀ।
ਠੀਕ ਹੈ, ਡਿਸਕਾਊਂਟ ਹੋਊਗਾ ਕੋਈ ਮੌਕੇ ਤੇ?
ਮੌਕੇ ਤੇ ਕਰ ਦਾਂਗੇ ਮਾਨਤਾਨ। ਹਾਂਜੀ।
ਇਹਦੀ ਡਿਲੀਵਰੀ ਕਰ ਦਿੰਦੇ ਆਪਾਂ?
ਹਾਂਜੀ, ਡਿਲੀਵਰੀ ਜਿੱਥੇ ਮਰਜ਼ੀ, ਡਿਲੀਵਰੀ ਚਾਰਜ ਕਸਟਮਰ ਦੇ ਹੋਣਗੇ, ਡਿਲੀਵਰੀ ਜਿੱਥੇ ਮਰਜ਼ੀ ਕਰਾ ਲਓ।
ਓਕੇ ਓਕੇ।
ਹਾਂਜੀ।
ਆਹ ਜਿਹੜੇ ਡੱਬ ਖੜੱਬੇ ਜਿਹੇ ਨੇ, ਇਹ ਕਿਵੇਂ ਲੈ ਕੇ ਆਏ ਹੋ?
ਇਹ ਤਾਂ ਜੋੜਾ ਜੀ, ਇਹਦੀ ਫੀਮੇਲ ਸੇਲ ਕਰਨੀ ਹੈ ਜੀ।
ਅੱਛਾ, ਕੱਲੀ?
ਪਾਰਟੀ ਪਾਉਣ ਦੀ। ਹਾਂਜੀ।
ਓਕੇ, ਇਹ ਕਿੰਨੀ ਏਜ ਦੇ ਨੇ?
ਇਹ ਫੀਮੇਲ ਸਾਲ ਦੀ ਹੈ ਜੀ।
ਆਹ ਫੀਮੇਲ ਹੈ ਇਹ?
ਹਾਂਜੀ।
ਇਹ ਸੇਲ ਕਰਨੀ ਹੈ?
ਇਹ ਸੇਲ ਕਰਨੀ ਹੈ ਜੀ ਆਪਾਂ।
ਇਹਦੀ ਕੀ ਡਿਮਾਂਡ ਆ? ਕੱਢੀ ਗੱਲ ਚੋਂ, ਗੱਲ ਚੋਂ ਕੱਢ, ਗੱਲ ਚੋਂ ਕੱਢ, ਗੱਲ ਚੋਂ ਕੱਢ। 1 ਸਾਲ ਦੀ ਹੋ ਗਈ ਇਹ?
ਹਾਂਜੀ।
ਇਹਦੀ ਕੀ ਡਿਮਾਂਡ ਹੈ?
ਇਹ ਆਪਾਂ 28,000 ਦੀ ਸੇਲ ਕਰਨੀ ਹੈ।
ਵੱਢਦੀ ਤਾਂ ਨਹੀਂ ਹੈਗੀ?
ਨਹੀਂ, ਵੱਢਦੀ ਨਹੀਂ, ਫੁੱਲ ਫਰੈਂਡਲੀ ਫੀਮੇਲ ਹੈ ਜੀ।
ਓਕੇ ਆ।
ਹਾਂਜੀ।
ਇਹਦੀ ਪਹਿਲਾਂ ਡਿਲੀਵਰੀ ਹੋਈ ਹੈ ਕਿ ਏਦਾਂ ਸੂਈ ਸਾਈ ਫਰੈਸ਼ ਹੈ ਇਹ?
ਨਹੀਂ, ਹਜੇ 1 ਸਾਲ ਦੀ ਹੋਈ ਹੈ ਜੀ। ਹਾਂਜੀ, ਫਰੈਸ਼ ਹੈ ਜੀ।
ਠੀਕ ਹੈ। ਇਹਦਾ ਕੀ ਡਿਮਾਂਡ ਹੈ?
ਇਹ 28,000 ਜੀ।
ਇਹ 28,000।
ਹਾਂਜੀ।
ਇਹਦਾ ਜ਼ਿਆਦਾ ਰੇਟ ਨਹੀਂ ਹੈਗਾ ਕੋਈ ਲੱਗਦਾ?
ਨਹੀਂ, ਇਹ ਟੋਏ ਪਾਉਣ ਚ ਆ ਜਾਂਦੀ, ਪਾਰਟੀ ਪਾਉਣ ਚ।
ਅੱਛਾ, ਠੀਕ ਹੈ।
ਹਾਂਜੀ।
ਇਹਤੇ ਡਿਸਕਾਊਂਟ ਹੋਊਗਾ?
ਮੌਕੇ ਤੇ ਮਾਨਤਾਨ ਕਰ ਦਿਆਂਗੇ ਜੀ।
ਠੀਕ ਹੈ, ਕਿਉਂਕਿ ਹੁਣ ਅਗਲਾ ਕਹਿਣਾ ਮੂੰਹੋਂ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ ਹੁੰਦੀ, ਹਨਾ?
ਹਾਂਜੀ। ਹਾਂਜੀ, ਇਹ ਤਾਂ ਗੱਲ ਹੈਗੀ ਹੈ ਜੀ।
ਤੇ
ਹੁਣ ਆਪਣੇ ਕੋਲ ਸਟੱਡ ਸੀਗਾ, ਅੰਦਰ ਸ਼ੋਅ ਤੇ ਗਿਆ ਹੋਇਆ ਜੀ, ਬਠਿੰਡਾ ਸ਼ੋਅ ਵਿਨਰ ਸੀਗਾ ਜੀ ਕੁੱਤਾ, ਫਰੈਂਚ ਬੁਲਡੌਗ ਦਾ ਜੀ।
ਓਕੇ, ਮੋਬਾਈਲ ਨੰਬਰ ਦਿਓ ਤੁਹਾਡਾ।
62846 02004 ਜੀ।
ਰਿਪੀਟ ਕਰੋ।
62846 02004 ਜੀ।
ਲੋਕੇਸ਼ਨ?
ਮਲੋਟ ਜੀ।
ਠੀਕ ਆ। ਲਓ ਬਾਈ ਦਾ ਨੰਬਰ ਨੋਟ ਕਰ ਲਓ, ਇਹਨਾਂ ਕੋਲ ਹੈਗਾ ਆ। ਫੀਮੇਲ ਵਿਕਾਊ ਹੈਗੀ, dobermann ਦੇ ਬੱਚੇ ਨੇ, ਪੱਗ ਦੇ ਬੱਚੇ ਨੇ ਤੇ ਅਲੀ ਸਟੇਸ਼ਨ ਹੈਗੀ ਆ।
ਅਲੀ ਸਟੇਸ਼ਨ। ਹਾਂਜੀ।
ਜਦੋਂ ਮਰਜ਼ੀ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ, ਬੱਚਾ ਪਰਚੇਜ ਕਰ ਸਕਦੇ ਹੋ। ਠੀਕ ਆ ਜੀ, ਓਕੇ।
ਹਾਂਜੀ, ਠੀਕ ਹੈ ਜੀ, ਧੰਨਵਾਦ।